ਪੰਜਾਬ ਅਤੇ ਹਰਿਆਣਾ ਨੂੰ ਜੋੜਨ ਵਾਲੀ ਸੜਕ ਦੇ ਹਾਲਾਤ ਡਾਵਾਂਡੋਲ ਦਿਖਾਈ ਦੇ ਰਹੇ ਹਨ, ਕਿਉਂਕਿ ਸ਼ੁਤਰਾਣੇ ਤੋਂ ਲੈ ਕੇ ਜਿਹੜੀ ਕਿ ਖਰਕਾਂ ਤੱਕ ਜਾਣ ਵਾਲੀ ਸੜਕ ਹੈ, ਪਿੰਡ ਰਸੌਲੀ ਦੇ ਨਜ਼ਦੀਕ ਦੋ ਕਿਲੋਮੀਟਰ ਦਾ ਟੁਕੜਾ ਹਾਲ ਬਹੁਤ ਮਾੜਾ ਹੋਇਆ ਪਿਆ ਹੈ ਇਸ ਦਾ, ਜਦੋਂ ਕਿ ਪਾਣੀ ਆਉਣ ਕਾਰਨ ਇਹਦੇ ਥੱਲਿਓਂ ਜਿਹੜੀ ਮਿੱਟੀ ਨਿਕਲ ਚੁੱਕੀ ਹੈ ਔਰ ਸਲੈਪਾਂ ਹੀ ਖੜੀਆਂ ਨਜ਼ਰ ਆਉਣਗੀਆਂ, ਜਿਸ ਨਾਲ ਕੋਈ ਵੀ ਸੜਕੀ ਹਾਦਸਾ ਵਾਪਰ ਸਕਦਾ ਹੈ। ਪਰ ਦੇਖਣ ਵਾਲੀ ਗੱਲ ਹੈ ਕਿ ਇਸ ਵੱਲ ਧਿਆਨ ਦੇਣਾ ਬੇਹੱਦ ਜ਼ਰੂਰੀ ਹੈ, ਜਿੱਥੇ ਇਹ ਸੜਕ ਟੁੱਟਣ ਕਾਰਨ ਕੋਈ ਨਾ ਕੋਈ ਰਾਤ ਸਮੇਂ ਜਾਂ ਦਿਨ ਵਕਤ ਵੀ ਕ੍ਰੋਸਿੰਗ ਡਬਲ ਹੁੰਦੀ ਹੈ ਤਾਂ ਉੱਥੇ ਕੋਈ ਹਾਦਸਾ ਵੱਡਾ ਵਾਪਰ ਸਕਦਾ ਹੈ। ਇੱਥੇ ਰਾਹਗੀਰਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਜਿਹੜੀ ਸੜਕ ਤੇ ਕਈ ਵਾਰੀ ਸੜਕੀ ਹਾਦਸੇ ਵਾਪਰ ਚੁੱਕੇ ਹਨ, ਕਿਉਂਕਿ ਕਾਫੀ ਲੰਬੀ ਰੂਟ ਦੀ ਸੜਕ ਹੈ ਇਹ। ਪਰ ਹੁਣ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਇਹਦੀ ਕੋਈ ਮੁਰੰਮਤ ਕੀਤੀ ਜਾਵੇਗੀ ਜਾਂ ਇਹ ਐਸੇ ਤਰ੍ਹਾਂ ਹੀ ਡਾਵਾਂਡੋਲ ਚੱਲਦੀ ਰਹੇਗੀ। ਅਸੀਂ ਇੱਥੇ ਜਿਹੜੇ ਕੁਝ ਪਿੰਡ ਵਾਸੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਸਾਡੇ ਨਾਲ ਜੁੜੇ ਨੇ ਜਿਹੜਾ ਹਲਕਾ ਸ਼ੁਤਰਾਣਾ ਦੇ ਸ਼੍ਰੋਮਣੀ ਅਕਾਲੀ ਦਲ ਦੇ ਇੰਚਾਰਜ ਬਾਬੂ ਕਬੀਰ ਦਾਸ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇਸ ਸੜਕ ਦਾ ਕੋਈ ਸਥਾਈ ਹੱਲ ਹੋਣਾ ਚਾਹੀਦਾ ਹੈ।
ਚੁਟਕਲਿਆਂ ਤੋਂ ਇਲਾਵਾ, ਸੁਣਾਉਣ ਤੋਂ ਇਲਾਵਾ ਇਹਨਾਂ ਨੇ ਅੱਜ ਤੱਕ ਕੋਈ ਕੰਮ ਨਹੀਂ ਕੀਤਾ। ਸੋ ਆਉਣ ਵਾਲੀ ਜਿਹੜੀ ਸਤਾਈ ਦੀ ਇਲੈਕਸ਼ਨ ਹੈ, ਲੋਕ ਇਹਨਾਂ ਨੂੰ ਸਤਾਈ 'ਚ ਇਸ ਗੱਲ ਦਾ ਜਵਾਬ ਦੇਣ।
ਇਹ ਜਿਹੜੀਆਂ ਟੁੱਟੀਆਂ ਸੜਕਾਂ, ਕਿਸੇ ਟਾਈਮ ਵੀ ਕੋਈ ਹਾਦਸਾ ਵਾਪਰ ਸਕਦਾ, ਕਿਉਂਕਿ ਗੱਡੀਆਂ ਜਿਹੜੀਆਂ ਇੱਕ ਸਲੈਪਾਂ ਹੀ ਬਣ ਕੇ ਰਹਿ ਗਈਆਂ ਸੜਕਾਂ ਦੀਆਂ। ਕੋਈ ਵੀ ਗੱਡੀ ਜੇ ਸ਼ਾਇਦ ਕ੍ਰੋਸ ਕਰਨੀ ਹੋਵੇ ਤਾਂ ਕਿਸ ਤਰ੍ਹਾਂ ਹੋ ਸਕਦੀ ਆ, ਇਹ ਵੀ ਦੇਖਣ ਵਾਲੀ ਗੱਲ ਹੈ ਕਿ ਕ੍ਰੋਸਿੰਗ ਦੇ ਸਮੇਂ ਕਿਸੇ ਵੀ ਵਕਤ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ।
ਲਾਲ ਸਿੰਘ ਜੀ, ਧੰਨਵਾਦ ਤੁਹਾਡਾ।
ਸੜਕਾਂ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ, ਜਿਹੜੀ ਇਹ ਪਿੰਡਾਂ ਨੂੰ ਜਾਣ ਵਾਲੀਆਂ ਸੜਕਾਂ ਦੇ।
ਇਹ ਤਾਂ ਜੀ ਕਿਲੋ ਜੀ, ਆਹ ਦੇਖੋ, ਮਤਲਬ ਸੜਕ ਤਾਂ ਹੈ ਹੀ ਨਹੀਂ, ਥੱਲੇ ਮਿੱਟੀ ਹੀ ਨਹੀਂ ਹੈ। ਹਰ ਰੋਜ਼ ਇੱਥੇ ਐਕਸੀਡੈਂਟ ਹੁੰਦੇ ਨੇ। ਮਹੀਨੇ 'ਚ ਚਾਰ ਪੰਜ ਗੱਡੀਆਂ ਪਲਟਣੀਆਂ ਹੀ ਨਹੀਂ ਪਲਟਣੀਆਂ ਨੇ। ਜੇ ਰਾਤ ਨੂੰ ਅੱਗੇ ਲਾਈਟ ਲੱਗਦੀ ਹੈ, ਗੱਡੀ ਥੱਲੇ ਸਾਈਡ ਤੇ ਹੁੰਦੀ ਹੈ ਤੇ ਉੱਥੇ ਹੀ ਗੱਡੀ ਪਲਟ ਜਾਂਦੀ ਹੈ। ਇਹ ਹਾਲ, ਇਹ ਜਿਹੜਾ ਹਾਲ ਹੈ ਆ, ਜਿਹੜਾ ਸਾਡੇ ਐਮਐਲਏ ਸਾਹਿਬ ਨੇ ਕੁਲਵੰਤ ਬਾਜੀਗਰ ਜੀ, ਇਹਨਾਂ ਦੇ ਪਿੰਡ ਨੂੰ ਜਾਣ ਵਾਲੀ ਸੜਕ ਦਾ ਆਹ ਵਿਖਾਓ ਜਰਾ ਤੁਸੀਂ।
ਅਸੀਂ ਇਸ ਵਕਤ ਸ਼ੁਤਰਾਣੇ ਦੇ ਅਗਲਾ ਪਿੰਡ ਜਿਹੜਾ ਕਿ ਰਸੌਲੀ ਆ, ਉੱਥੇ ਖੜੇ ਆ। ਕਿਸ ਤਰ੍ਹਾਂ ਦੇ ਹਾਲਾਤ ਨੇ ਸੜਕ ਦੇ, ਜਿਹੜੇ ਕਿ ਚਾਰ ਚੁਫੇਰੋਂ ਸੜਕ ਦੇ ਥੱਲੇ ਜਿਹੜੀ ਮਿੱਟੀ ਨਿਕਲ ਚੁੱਕੀ ਆ ਔਰ ਕਾਫੀ ਲੰਮਾ ਸਮਾਂ ਹੋ ਗਿਆ ਹੈ। ਬਰਸਾਤ ਤੋਂ ਬਾਅਦ ਜਿਹੜਾ ਕਿ ਇੱਥੇ ਪਾਣੀ ਆਇਆ ਸੀ, ਉਹਦੇ ਨਾਲ ਮਿੱਟੀ ਨਿਕਲ ਚੁੱਕੀ ਆ। ਕਿਸੇ ਵੀ ਟਾਈਮ ਕੋਈ ਹਾਦਸਾ ਵਾਪਰ ਸਕਦਾ ਹੈ। ਤੁਹਾਨੂੰ ਦਿਖਾਉਂਦੇ ਹਾਂ ਕਿ ਇਸ ਤਰ੍ਹਾਂ ਦੇ ਇਹ ਜਿਹੜੇ ਸੜਕ ਦੇ ਹਾਲਾਤ ਨੇ ਇਸ ਵਕਤ, ਨੀਚੇ ਜਿਹੜੀ ਮਿੱਟੀ ਹੈ ਨੀ ਗੀ ਔਰ ਸਿਰਫ ਸਲੈਬ ਸਲੈਬ ਹੀ ਤੁਹਾਨੂੰ ਨਜ਼ਰ ਆਵੇਗੀ। ਇਹ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਅਸੀਂ ਕੁਝ ਪਿੰਡ ਵਾਸੀ ਵੀ ਇੱਥੇ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿਸ ਤਰ੍ਹਾਂ ਦੇ ਹਾਲਾਤ ਔਰ ਕਿੰਨੇ ਕੁ ਸਮੇਂ ਤੋਂ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਲਾਲ ਸਿੰਘ ਜੀ।
ਲਾਲ ਸਿੰਘ। ਕੀ ਗੱਲਬਾਤ ਹੈ, ਕਿੰਨੇ ਕੁ ਸਮੇਂ ਤੋਂ ਇਸ ਤਰ੍ਹਾਂ ਦੇ ਹਾਲਾਤ ਨੇ?
ਹਾਂਜੀ, ਇਹ ਜਦੋਂ ਦੇ ਬਾਈ ਫਲੱਡ ਆਇਆ, ਉਸ ਤੋਂ ਬਾਅਦ ਕੋਈ ਮਿੱਟੀ ਨਹੀਂ ਪਈ। ਅੱਜ ਤਿੰਨ ਚਾਰ ਸਾਲ ਹੋ ਗਏ ਨੇ, ਕੋਈ ਸਾਡਾ ਤੇ ਹੱਲ ਨਹੀਂ ਹੋਇਆ। ਇੱਕ ਦੋ ਵਾਰੀ ਗੱਡੀਆਂ ਵੀ ਪਲਟ ਗਈਆਂ, ਬੰਦਿਆਂ ਦੀ ਵੀ ਮੌਤਾਂ ਹੋ ਚੁੱਕੀਆਂ ਨੇ। ਅਸੀਂ ਤੇ ਇਹ ਕਹਿੰਦੇ ਵੀ ਸਾਡੀ ਇਹ ਸੜਕ ਬਣਨੀ ਚਾਹੀਦੀ ਆ।
ਕਿਉਂ ਅੱਜ ਤੱਕ ਕਿਸੇ ਨੇ ਸੁਣੇ ਸੁਣਾਈ ਨਹੀਂ ਕੀਤੀ, ਨਾ ਕੋਈ ਮਿੱਟੀ ਪਾਉਂਦਾ। ਕਹਿੰਦਾ ਪਿੱਛੋਂ ਪੈਸਾ ਨਹੀਂ ਆ ਰਿਹਾ ਜੀ, ਪਿੱਛੋਂ ਨਹੀਂ ਆ ਰਿਹਾ। ਕੀ ਪਤਾ ਕਦੋਂ ਆਏਗਾ, ਜਦੋਂ ਇਹ ਸਰਕਾਰ ਚਲੇਗੀ ਫਿਰ ਪੈਸਾ ਆਏਗਾ।
ਐਮਐਲਏ ਨੇ ਵੀ ਸੁਣਵਾਈ।
ਇਹੀ ਗੱਲ ਸਾਰੇ ਇਹੀ ਕਹਿ ਰਹੇ ਨੇ ਵੀ ਜਦੋਂ ਮਗਰੋਂ ਪੈਸਾ ਆਏਗਾ ਫਿਰ ਲਾਏਂਗੇ। ਪੈਸਾ ਤੇ ਆ ਚੁੱਕਾ ਇਸੇ ਸੜਕ ਦਾ ਸਾਰਾ ਹੀ।
ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹ, ਕਿਸ ਤਰ੍ਹਾਂ ਲੱਗਦਾ ਵੀ ਕਹਿੰਦੇ ਵੀ ਡਿਵੈਲਪਮੈਂਟ ਕਾਫੀ ਜ਼ਿਆਦਾ ਪੰਜਾਬ ਦੇ ਵਿੱਚ ਹੋ ਰਹੀ ਆ, ਪਰ ਇਹ ਸੜਕ ਨੂੰ ਕਿੰਨਾ ਕੁ ਸਮਾਂ ਹੋਇਆ ਇੱਥੇ ਜਿਹੜੀ?
ਇਹਨੂੰ ਜੀ ਜਦੋਂ ਦਾ ਫਲੱਡ ਆ ਚੁੱਕਿਆ ਹੈ, ਉਸ ਤੋਂ ਬਾਅਦ ਕੋਈ ਮਿੱਟੀ ਨਹੀਂ ਪਾਈ ਇਹਨਾਂ ਨੇ।
ਤਿੰਨ ਸਾਲ ਹੋ ਗਏ ਜੀ।
ਹਾਂਜੀ ਹਾਂਜੀ, ਕੋਈ ਇਹਦੀ ਮਿੱਟੀ ਨਹੀਂ।
ਪਹਿਲੇ ਫਲੱਡ ਤੋਂ ਲੈ ਕੇ ਦੂਜਾ ਫਲੱਡ।
ਦੋ ਤਿੰਨ ਗੱਡੀਆਂ ਵੀ ਪਲਟੀਆਂ ਨੇ ਇੱਥੇ, ਐਕਸੀਡੈਂਟ ਵੀ ਹੋ ਚੁੱਕੇ ਨੇ। ਕਿਉਂ ਸੜਕਾਂ ਥੋੜੀ ਤੇ ਇਹ ਕਦੋਂ ਕਹਿੰਦਾ ਮਿੱਟੀ ਪਿੱਛੋਂ ਪੈਸਾ ਸੈਂਟਰ ਦੇਗੀ ਫਿਰ ਮਿੱਟੀ ਪਾਵਾਂਗੇ। ਖਰਾ ਕਦੋਂ ਪੈਸਾ ਦੇਗੀ ਸੈਂਟਰ ਕੋਈ ਪਤਾ ਨਹੀਂ, ਵੀ ਦਲਾਸੇ ਦਿੰਦੇ ਨੇ ਬਸ, ਜਿਵੇਂ ਮਿੱਠੀਆਂ ਗੋਲੀਆਂ ਦੇਗਾ ਕਿਸੇ ਨੂੰ।
ਠੀਕ ਠੀਕ ਹੈ, ਠੀਕ ਠੀਕ।
ਹਾਂਜੀ,
ਸਾਡੇ ਨਾਲ ਇਸ ਵਕਤ ਜਿਹੜੇ ਕਿ ਹਲਕਾ ਸ਼ੁਤਰਾਣਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਇੰਚਾਰਜ ਨੇ ਕਬੀਰ ਦਾਸ, ਬਾਬੂ ਕਬੀਰ ਦਾਸ, ਉਹ ਵੀ ਜੁੜੇ ਨੇ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੇ ਹਾਲਾਤ ਇਸ ਏਰੀਏ ਦੇ ਵਿੱਚ, ਜਿਹੜੀ ਕਿ ਸੜਕ ਤਕਰੀਬਨ ਸਾਰੇ ਪਿੰਡਾਂ ਦੇ ਹਾਲਾਤ ਇਸ ਤਰ੍ਹਾਂ ਦੇ ਨੇ, ਪਰ ਇੱਥੇ ਕਿਸੇ ਟਾਈਮ ਵੀ ਰਾਤ ਬਰਾਤੇ ਕਈ ਵਾਰੀ ਕੋਈ ਗੱਡੀ ਕ੍ਰੋਸ ਇੱਕ ਦੂਜੀ ਨੂੰ ਕਰਨ ਲੱਗੇ ਤਾਂ ਸ਼ਾਇਦ ਹੋ ਸਕਦਾ ਇਹ ਸਲੈਬ ਨੀਚੇ ਗਿਰ ਜਾਵੇ ਤਾਂ ਉਹ ਗੱਡੀ ਵਾਲੇ ਦਾ ਕੋਈ ਵੱਡਾ ਨੁਕਸਾਨ ਹੋ ਸਕਦਾ ਹੈ ਜਾਂ ਉਹਦੇ ਵਿੱਚ ਗੱਡੀ ਨੀਚੇ ਗਿਰ ਸਕਦੀ ਆ। ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ।
ਕੀ ਲੱਗਦਾ ਤੁਹਾਨੂੰ ਇਹ ਜਿਹੜੇ ਹਾਲਾਤ ਨੇ, ਕਿਸੇ ਵੀ ਵਕਤ ਕੋਈ ਨਾ ਕੋਈ ਇੱਥੇ ਹਾਦਸਾ ਵਾਪਰ ਸਕਦਾ ਹੈ? ਕਾਫੀ ਲੰਮੇ ਸਮੇਂ ਤੋਂ ਇਸ ਤਰ੍ਹਾਂ ਦੀ ਜਿਹੜੀ ਇਹ ਸੜਕ ਦੀ ਹਾਲਤ ਖਸਤਾ ਹੋਈ ਹੋਈ ਆ, ਪਿੰਡ ਵਾਸੀ ਵੀ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ।
ਅੱਜ ਆਪਾਂ ਸ਼ਤਰਾਣੇ ਤੋਂ ਜਦੋਂ ਪਿੰਡ ਚਿੱਚੜ ਵਾਲੇ ਨੂੰ ਜਾਈਏ, ਅੱਜ ਆਪਾਂ ਉਸ ਸੈਂਟਰ ਦੇ ਵਿੱਚ ਖੜੇ ਹਾਂ ਔਰ ਪਿੰਡ ਦੇ ਜਿਹੜੇ ਚਿੱਚੜ ਵਾਲਾ ਦੇ ਸਾਡੇ ਭਰਾ ਲਾਲ ਸਿੰਘ ਜੀ ਖੜੇ ਨੇ, ਸਾਡੇ ਕਿਸਾਨ ਵਿੰਗ ਦੇ ਭਰਾ ਖੜੇ ਨੇ, ਹੋਰ ਪਿੰਡ ਦੇ ਨਿਵਾਸੀ ਖੜੇ ਨੇ।
ਲਾਲ ਸਿੰਘ
ਤੁਸੀਂ ਉੱਥੋਂ ਮੈਂ ਰੋਕ ਜੀ ਕੈਮਰਾ ਮਾਰੋ ਇੱਕ ਕਿਲੋਮੀਟਰ ਤੱਕ, ਜਿਵੇਂ ਕਿ ਮੈਂ ਪਹਿਲਾਂ ਵੀ ਇੱਥੇ ਆਉਂਦਾ ਰਹਿੰਦਾ, ਦੁੱਖ ਸੁੱਖ ਸਾਂਝਾ ਕਰਨ ਲਈ ਲੋਕਾਂ ਨਾਲ ਆਈਦਾ। ਜਦੋਂ ਦਾ ਤਿੰਨ ਸਾਲ ਪਹਿਲਾਂ ਦਾ ਇੱਥੇ ਚਾਰ ਸਾਲ ਪਹਿਲਾਂ ਫਲੱਡ ਆਇਆ ਸੀ, ਤਾਂ ਚਾਰ ਸਾਲ ਤੋਂ ਬਾਅਦ ਤੁਸੀਂ ਆਹ ਦੇਖ ਲਓ ਸੜਕ ਤਾਂ ਕੀ ਬਣਨੀ ਸੀਗੀ, ਥਾਂ ਥਾਂ ਸੜਕ ਟੁੱਟੀ ਪਈ ਆ, ਥਾਂ ਥਾਂ ਕੋਈ ਐਸੀ ਸਾਬਤ ਸੜਕ ਨਹੀਂ ਹੈ। ਕੱਚੀ ਸੜਕ ਵੀ ਪਾਹਾ ਚੰਗਾ ਹੁੰਦਾ, ਕਿਉਂਕਿ ਬਰਾਬਰ ਤਾਂ ਹੁੰਦਾ, ਰੋੜੇ ਨਹੀਂ ਹੁੰਦੇ, ਰਸਤਾ ਤਾਂ ਬਰਾਬਰ ਹੁੰਦਾ। ਉੱਥੇ ਇੱਥੇ ਜਦੋਂ ਆਈਏ, ਮੈਂ ਪਿਛਲੀ ਵਾਰੀ ਵੀ ਆਇਆ ਸੀ ਇੱਥੇ ਜਦੋਂ ਪਿੰਡ, ਉਦੋਂ ਵੀ ਕਾਰ ਪਲਟ ਗਈ ਸੀ। ਆ ਹੁਣ ਫੇਰ ਲਾਲ ਸਿੰਘ ਜੀ ਦੱਸਦੇ ਆ,
ਅੱਜ ਪੰਦਰਾਂ ਮਹੀਨਾ ਹੋ ਗਿਆ ਜੀ, ਮਹੀਨਾ ਹੋ ਗਿਆ ਕਾਰ ਪਲਟੀ ਨੂੰ।
ਮਤਲਬ ਇੱਥੇ ਇਹਨਾਂ ਨੇ ਤਾਂ ਇੱਕ ਵਾਰੀ ਦੇਖੀ ਹੈ ਜੀ ਕਾਰ ਪਲਟੀ। ਮੈਂ ਕਹਿੰਦਾ ਇੱਥੇ ਜਦੋਂ ਤੁਸੀਂ ਹਸਪੀਟਲ ਜਾਓ ਨਾ ਜੀ, ਅਗਲਾ ਕਹਿੰਦਾ ਕੀ ਹੋ ਗਿਆ, ਕਹਿੰਦਾ ਚਿੱਚੜ ਵਾਲਾ ਗਈ ਸੀ ਕਾਰ ਪਲਟ ਗਈ। ਘੱਟੋ ਘੱਟ ਅਣਗਿਣਤ ਇੱਥੇ ਐਕਸੀਡੈਂਟ ਹੋਏ ਨੇ।
ਬਿਲਕੁਲ
ਕੋਈ ਐਮ ਐਲ ਏ, ਮੈਂ ਸਮਝਦਾ ਯਾਰ ਜਿਹੜਾ ਐਮ ਐਲ ਏ ਹੁੰਦਾ ਘੱਟੋ ਘੱਟ ਯਾਰ ਜੇ ਨਹੀਂ ਹਲਕੇ ਦਾ ਸੁਧਾਰ ਸਕਦਾ, ਆਪਣਾ ਪਿੰਡ ਤਾਂ ਸੁਧਾਰ ਕਰ ਲੈ।
ਨਾਲੇ ਰੋਜ਼ ਲੰਘਦਾ ਜੀ।
ਹੈਂ, ਤੂੰ ਰੋਜ਼ ਇੱਥੇ ਜਾਣਾ, ਤੇਰੇ ਪਿੰਡ ਵਾਲੇ ਨੇ, ਤੂੰ ਆਪਣੇ ਜਿਹੜਾ ਘਰ ਦਾ ਐਮਐਲਏ ਬਣ ਕੇ ਸੁਧਾਰ ਨਹੀਂ ਕਰ ਸਕਦਾ, ਉਹ ਬਾਕੀ ਪਿੰਡਾਂ ਦਾ ਕੀ ਸੁਧਾਰ ਕਰੂਗਾ? ਮੈਨੂੰ ਨਹੀਂ ਸਮਝ ਆਉਂਦੀ। ਹਾਂ, ਇੱਕ ਸੁਧਾਰ ਉਹਨੇ ਜ਼ਰੂਰ ਕਰਿਆ, ਜਿਹੜਾ ਉਹਦੇ ਖਿਲਾਫ ਬੋਲਦਾ ਪਿੰਡ ਵਾਲਾ, ਉਹਦੀਆਂ ਲੱਤਾਂ ਤੜਾ ਦਿੰਦਾ। ਆ ਦੇਖ ਲਓ ਗੁਰਚਰਨ ਦਾ, ਤੁਸੀਂ ਦੇਖਦੇ ਹੋ ਟੀਵੀ।
ਕੀ ਲੱਗਦਾ ਤੁਹਾਨੂੰ, ਹੋਰ ਪਿੰਡ ਦੇ ਵਿੱਚ ਵੀ ਤੁਸੀਂ ਜਾਂਦੇ ਹੋ, ਵਿਚਰਦੇ ਹੋ, ਕਿਉਂਕਿ ਹਲਕੇ ਦੇ ਵਿੱਚ ਤੁਸੀਂ ਇਸ ਏਰੀਏ ਦੇ ਵਿੱਚ ਤਕਰੀਬਨ ਤੁਹਾਡਾ ਹਲਕਾ ਹੈ, ਪਿੰਡਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਹੋਰਾਂ ਦੇ ਜਿਹੜੀ ਸੜਕ ਦਾ ਹੈ?
ਬਾਊ ਜੀ, ਮੈਂ ਤੁਹਾਨੂੰ ਦੱਸਾਂ ਨਾ, ਬਾਦਸ਼ਾਹਪੁਰ ਤੋਂ ਤੁਸੀਂ ਧੂੜ ਚੱਲ ਜਾਓ, ਦਫ਼ਤਰੀ ਵਾਲਾ ਚੱਲ ਜਾਓ, ਜਿਹੜੀ ਮਰਜ਼ੀ ਆ ਇੱਧਰ ਹਰਿਆਊ ਕਲਾਂ ਚਲੇ ਜਾਓ, ਹਰਿਆਊ ਖੁਰਦ ਚੱਲ ਜਾਓ, ਜਿੱਧਰ ਮਰਜ਼ੀ ਤੁਸੀਂ ਚੱਲ ਜਾਓ, ਸੜਕਾਂ ਦਾ ਇੰਨਾ ਭੈੜਾ ਹਾਲ ਹੋਇਆ ਪਿਆ। ਤੁਸੀਂ ਆਖ ਲਓ, ਮਤਲਬ ਰੋੜਾ ਦਾ ਕੀ ਲੱਗਣਾ ਤੇ ਇੱਕ ਫੁੱਟ ਮਿੱਟੀ ਨਹੀਂ ਪਾ ਸਕੀ।
ਬੇਹੱਦੀ
ਜਦੋਂ ਆਪਾਂ ਘੱਗੇ ਤੋਂ ਜਾਂਦੇ ਆ ਨਾ ਜੀ ਧੂੜ ਨੂੰ,
ਆ ਆਮ ਆਦਮੀ ਪਾਰਟੀ ਤਾਂ ਕਹਿ ਰਹੀ ਹੈ ਵੀ ਅਸੀਂ ਪੰਜਾਬ ਦੇ ਹਾਲਾਤ ਜਿਹੜੇ ਕਿ ਵਧੀਆ ਬਣਾਤੇ ਆ ਪਹਿਲਾਂ ਕਾਫੀ ਜ਼ਿਆਦਾ, ਇਸ ਵਕਤ ਜਿਹੜੇ ਪੰਜਾਬ ਦੇ ਹਾਲਾਤ ਹੈ ਉਹ ਕਾਫੀ ਵਧੀਆ।
ਅੱਜ ਪੰਜਾਬ ਦੀਆਂ ਸੜਕਾਂ ਨੂੰ ਇਹਨਾਂ ਨੇ ਨਰਕ ਬਣਾਤਾ। ਜਿਹੜੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਸੜਕਾਂ ਬਣਾ ਕੇ ਗਏ ਸੀ, ਉਸ ਤੋਂ ਬਾਅਦ ਇਹਨਾਂ ਤੇ ਕਾਂਗਰਸ ਵਾਲੇ ਤਾਂ ਕਹਿੰਦੇ ਸੀ ਅਸੀਂ ਟਾਕੀਆਂ ਤਾਂ ਲਾਈਆਂ। ਵਿਧਾਨ ਸਭਾ 'ਚ ਜਦੋਂ ਬਾਦਲ ਸਾਹਿਬ ਨੇ ਕੁਐਸਚਨ ਕਰਿਆ ਸੀ ਤਾਂ ਇਹਨਾਂ ਤੋਂ ਬਾਊ ਜੀ ਉਹ ਟਾਕੀਆਂ ਵੀ ਨਹੀਂ ਲੱਗੀਆਂ, ਇਹਨਾਂ ਨੇ ਤਾਂ ਖੱਡੇ ਪਾਤੇ ਸਾਰੇ। ਸਾਰਾ ਜਿਹੜਾ ਸ਼ਹਿਰ ਸੀ ਉਹ ਪਾਣੀ ਦੇ ਨਾਂ ਨੂੰ, ਸੀਵਰੇਜ ਦੇ ਨਾਂ ਨੂੰ ਪੱਟ ਕੇ ਸਿੱਟਤਾ। ਉੱਥੇ ਪੱਟਣ ਤੋਂ ਬਾਅਦ ਬਾਊ ਜੀ ਇਹਨਾਂ ਨੇ ਇੱਕ ਪੈਚ ਵਰਕ ਮਿਲਾਇਆ। ਇਹ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਹੈ।
ਲਾਸਟ ਸਵਾਲ ਮੇਰਾ, ਦੋ ਹਜ਼ਾਰ ਸਤਾਈ ਦਾ ਟਾਰਗੇਟ ਕਿੱਧਰ ਰਹੂਗਾ?
ਗੁਰੂ ਕਿਰਪਾ ਕਰਨਗੇ। ਅੱਜ ਅਸੀਂ ਸਾਰੇ ਪਿੰਡਾਂ 'ਚ ਜਾਂਦੇ ਹਾਂ, ਲੋਕ ਕਹਿੰਦੇ ਆ ਯਾਰ ਆਮ ਆਦਮੀ ਬਣ ਕੇ ਇਹਨਾਂ ਨੇ ਸਾਡੇ ਤੋਂ ਨਾ ਠੱਗੀ ਠੱਗ ਲਿਆ, ਠੱਗੇ ਮਹਿਸੂਸ ਕਰਦੇ ਆ। ਅਸੀਂ ਜਦੋਂ ਜਾਂਦੇ ਹਾਂ ਸਾਰੇ ਪਿੰਡ, ਸਾਡੇ ਲਾਲ ਸਿੰਘ ਵੀ ਖੜੇ ਆ, ਹੋਰ ਭਰਾ ਖੜੇ ਆ, ਪਿੰਡਾਂ ਵਾਲੇ ਸਰਕਲ ਪ੍ਰਧਾਨ ਸਾਡੇ ਆਪਣੇ ਚੀਮਾ ਸਾਹਿਬ ਖੜੇ ਆ, ਰਣਜੀਤ ਸਿੰਘ ਜੀ ਖੜੇ ਨੇ। ਅਸੀਂ ਜਦੋਂ ਵੀ ਪਿੰਡ ਡੋਰ ਟੂ ਡੋਰ ਜਾਂਦੇ ਹਾਂ, ਡੋਰ ਮੀਟਿੰਗਾਂ ਕਰਦੇ ਆ, ਜਿਹੜੇ ਆਮ ਆਦਮੀਆਂ ਨੇ ਵੋਟਾਂ ਪਾਈਆਂ ਸਨ, ਉਹ ਕਹਿੰਦਾ ਬਾਊ ਜੀ ਅਸੀਂ ਬਦਲਾਅ ਦੇ ਚੱਕਰ 'ਚ ਬਹੁਤ ਵੱਡੀ ਗਲਤੀ ਕੀਤੀ ਹੈ।
ਘਾਟਾ ਖਾ ਲਿਆ।
ਜੋ ਸੁਵਿਧਾਵਾਂ ਸਾਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਸਾਹਿਬ ਨੇ ਦਿੱਤੀਆਂ ਸੀ, ਭਾਵੇਂ ਸੁਵਿਧਾ ਕੇਂਦਰ ਹੋਵੇ, ਪਿੰਡਾਂ 'ਚ ਜੇ ਬਿਜਲੀ ਫ੍ਰੀ ਹੋਵੇ, ਮੋਟਰਾਂ ਦੇ ਕਨੈਕਸ਼ਨ ਹੋਣ, ਅੱਜ ਤੱਕ ਇਹਨਾਂ ਨੇ ਇੱਕ ਵੀ ਮੋਟਰ ਦਾ ਕਨੈਕਸ਼ਨ ਨਹੀਂ ਦਿੱਤਾ। ਸੋ ਲੋਕ ਯਾਦ ਕਰਨ ਲੱਗੇ ਸ਼੍ਰੋਮਣੀ ਅਕਾਲੀ ਦਲ ਨੂੰ। ਗੁਰੂ ਕਿਰਪਾ ਕਰਨਗੇ, ਅਗਲੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ
ਆਏਗੀ।
ਇਹ ਸਨ ਸਾਡੇ ਨਾਲ ਜੁੜੇ ਜਿਹੜੇ ਬਾਊ ਕਬੀਰ ਦਾਸ ਸੀਗੇ, ਔਰ ਜਿਹੜੇ ਪਿੰਡਾਂ ਦੇ ਵੀ ਹਾਲਾਤ ਦਿਖਾ ਰਹੇ ਸੀ ਕਿਸ ਤਰ੍ਹਾਂ ਦੇ ਹਾਲਾਤ ਨੇ, ਔਰ ਜਿਹੜਾ ਕਿ ਅੱਜ ਸੜਕਾਂ ਜਿਹੜੀਆਂ ਟੁੱਟੀਆਂ ਹੋਈਆਂ ਥਾਂ ਥਾਂ ਤੋਂ, ਕਿਤੇ ਪਿੰਡਾਂ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਦੇਖਣ ਨੂੰ ਮਿਲ ਰਹੀ ਆ।
ਪਾਣੀ ਦੇ ਦੇ ਯਾਰ।
ਪਰ ਦੇਖਣ ਵਾਲੀ ਗੱਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਸੜਕਾਂ ਦੇ ਕੋਈ ਹਾਲਾਤ ਸੁਧਾਰੇ ਜਾਣਗੇ ਜਾਂ ਇਹ ਇਸੇ ਤਰ੍ਹਾਂ ਹੀ ਜਿਹੜੀਆਂ ਕਿ ਥਾਂ ਥਾਂ ਤੋਂ ਟੁੱਟੀਆਂ ਜਾਂ ਕਿਸੇ ਵਾਸਤੇ ਵੀ ਖਤਰੇ ਦੀ ਘੰਟੀ ਬਣ ਸਕਦੀਆਂ।